ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਦੋ ਤਿੰਨ ਦਿਨ ਹੋ ਗਏ ਆਪਾਂ ਨੇ ਆਪਣੇ ਚੈਨਲ ਤੇ ਕੋਈ ਬਲੌਗ ਨਹੀਂ ਅਪਲੋਡ ਕਰਿਆ ਹੈਗਾ ਜੀ, ਉਹਦਾ ਕਾਰਨ ਸਾਰਿਆਂ ਨੂੰ ਪਤਾ ਹੀ ਹੈ ਜੀ। ਤੇ ਅੱਜ ਵੀ ਆਪਾਂ ਵੀਡੀਓ ਤਾਂ ਬਣਾ ਰਹੇ ਹਾਂ ਬਾਈ, ਸਬਸਿਡੀ ਨਿਕਲੀ ਹੈ ਜਿਹੜੇ ਆਪਾਂ ਨੇ ਪਿਛਲੇ ਮਹੀਨੇ ਸਬਸਿਡੀਆਂ ਭਰ ਹੋਈਆਂ ਤੀਆਂ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦੇਣੀ ਤੀ, ਕਿਉਂਕਿ ਫੋਨ ਬਹੁਤ ਆਉਂਦੇ ਆ, ਦੱਸਣਾ ਔਖਾ ਲੱਗਦਾ ਬਾਈ ਫੋਨਾਂ ਤੇ, ਤਾਂ ਕਰਕੇ ਅੱਜ ਵੀਡੀਓ ਥੋੜ੍ਹੀ ਜਿਹੀ ਬਣਾਉਣੀ ਪਈ ਆਪਾਂ ਨੂੰ। ਤੇ ਬਾਕੀ ਬਾਈ ਜਿਹੜੇ ਜਸਵੀਰ ਬਾਈ ਬਾਰੇ ਵਕਤ ਸਾਰਿਆਂ ਨੂੰ ਪਤਾ ਹੀ ਹੈ ਜੀ, ਸੋਸ਼ਲ ਮੀਡੀਆ ਤੇ ਪਰਸੋਂ ਚੌਥੇ ਦੇ ਤੁਸੀਂ ਦੇਖ ਰਹੇ ਆ ਕੀ ਗੱਲਾਂ ਬਾਤਾਂ ਇਹ ਸਾਰੀਆਂ। ਕੱਲ੍ਹ ਬਾਈ ਇੰਨੇ ਫੋਨ ਆਏ ਬਾਹਰ ਤੇ ਉਰੇ ਤੇ ਵੀ ਲੋਕਲ ਸਾਡੇ, ਕਿਉਂਕਿ ਬਾਈ ਤੁਹਾਨੂੰ ਪਤਾ ਆਪਣੇ ਪਿੰਡ ਦਾ ਏ, ਤੇ ਉਹੀ ਗੱਲਾਂ ਸਾਰੇ ਬਾਈ ਫੋਨ ਤੇ ਪੁੱਛੀ ਜਾਂਦੇ ਆ, ਜਦ ਕਿ ਸਾਰਾ ਕੁਝ ਤੁਸੀਂ ਦੇਖ ਰਹੇ ਆ। ਫਿਰ ਬਹੁਤ ਸਾਰੇ ਵੀਰਾਂ ਨੂੰ ਮੈਂ ਮੇਰੇ ਤੇ ਗਲਤ ਵੀ ਬੋਲਿਆ, ਮੈਂ ਕਿਹਾ ਬਾਈ ਤੁਹਾਨੂੰ ਪਤਾ ਆ, ਤੁਸੀਂ ਫੇਰ ਉਹੀ ਗੱਲਾਂ ਦੁਬਾਰਾ ਫੋਨ ਕਰ ਕਰਕੇ। ਮੇਰੇ ਹਿਸਾਬ ਨਾਲ ਕੱਲ੍ਹ ਬਾਈ ਫੋਨਾਂ ਦੀ ਲੜੀ ਨਹੀਂ ਟੁੱਟੀ ਹੈਗੀ, ਠੀਕ ਹੈ ਜੀ। ਤੇ ਬਾਕੀ ਜਿਹੜਾ ਬਾਈ ਤੁਸੀਂ ਮੀਡੀਆ ਤੇ ਜਿਹੜੀਆਂ ਗੱਲਾਂ ਸੁਣ ਰਹੇ ਆ, ਖਾਸ ਕਰਕੇ ਜਿਹੜਾ ਹਿੰਦੀ ਮੀਡੀਆ ਵਾਲੇ ਆ ਜਾਂ ਕੁਛ ਵਿੱਚ ਆਪਣੇ ਬਹੁਤ ਪੰਜਾਬੀ ਚੈਨਲ ਵੀ ਆ ਬਾਈ, ਇਹ ਆਪਣਾ ਚੈਨਲ ਦੇ ਵਿਊਆਂ ਵਾਸਤੇ ਲਾ ਲਓ ਜੋ ਮਰਜ਼ੀ ਆਪਣੇ ਕੋਲ ਤੇ ਬਾਈ ਗੱਲਾਂ ਵਧਾ ਕੇ, ਹਜੇ ਉਦੋਂ ਬਾਈ ਪਰ ਕੋਈ ਵੀ ਇਹੋ ਜਿਹੀ ਗੱਲਬਾਤ ਨਹੀਂ ਬਾਈ ਹੈਗੀ, ਠੀਕ ਹੈ। ਹਜੇ ਜੋ ਵੀ ਹੈ ਜਾਂਚ ਪੜਤਾਲ ਹੋਣੀ ਹੈ ਇਹਦੀ ਗੱਲ ਦੀ। ਤੇ ਦਿਮਾਗ ਬਾਈ ਕੰਮ ਕਰਨਾ ਬੰਦ ਕਰਿਆ ਵਾ, ਕੁਛ ਸਮਝ ਨਹੀਂ ਆ ਰਿਹਾ ਵੀ ਕਿਆ ਕਰੀਏ ਕਿਆ ਨਾ ਕਰੀਏ, ਠੀਕ ਹੈ ਜੀ। ਵੀਡੀਓ ਬਣਾਉਣ ਦਾ ਕੋਈ ਬਹੁਤਾ ਮਨ ਨਹੀਂ ਤਾਂ ਹੈਗਾ, ਬਸ ਇੱਕ ਮਜਬੂਰੀ ਕਹਿ ਲਓ, ਇਹਨਾਂ ਕਰਕੇ ਚਲੋ ਆਪਣਾ ਕੰਮਕਾਰ ਵੀ ਹੈਗਾ, ਠੀਕ ਹੈ ਜੀ। ਪਰ ਜੇ ਗੱਲ ਕਰੀਏ ਅੰਦਰੋਂ ਤਾਂ ਅੰਦਰੋਂ ਮਨ ਬਹੁਤ ਉਦਾਸ ਹੈ ਬਾਈ, ਕਿਉਂਕਿ ਜੇ ਅੱਜ ਤੱਕ ਸਾਡੇ ਪਿੰਡ ਦੇ ਜਿੰਨੇ ਵੀ ਚੈਨਲ ਵਾਲੇ ਆ ਵੀਡੀਓ ਪਾ ਰਹੇ ਆ, ਸਾਰਾ ਕੁਝ ਬਾਈ ਦੇ ਸਿਰ ਤੇ ਹੀ ਹੈ ਬਾਈ, ਠੀਕ ਹੈ ਜੀ। ਉਹਦੇ ਉਹਦੇ ਕਰਕੇ ਅੱਜ ਅਸੀਂ ਵੀ ਆ ਵਿੱਚ, ਮੈਂ ਵੀ ਆਉਣਾ ਵਿੱਚ, ਠੀਕ ਹੈ ਜੀ। ਜੇ ਉਹਨੇ ਕੰਮ ਸ਼ੁਰੂ ਕਰਿਆ ਤਾਂ ਅੱਜ ਅਸੀਂ ਇੱਥੇ ਤੱਕ ਆਏ ਆ ਬਾਈ, ਠੀਕ ਨਹੀਂ ਹੋ ਰਿਹਾ ਬਾਈ।
ਬਿਲਕੁਲ ਬਿਲਕੁਲ
ਹੁਣ ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਬਹੁਤਾ ਪਤਾ ਨਹੀਂ, ਆਪਾਂ ਇਹਨਾਂ ਚੀਜ਼ਾਂ 'ਚ ਕਦੇ ਗਏ ਨਹੀਂ ਹੈਗੇ, ਕੋਈ ਗਲਤ ਗੱਲ ਬੋਲਣ ਤੇ ਵੀ ਡਰ ਲੱਗਦਾ ਬਾਈ, ਤੁਹਾਨੂੰ ਪਤਾ ਹੈ ਟਾਈਮ ਬਹੁਤ ਮਾੜਾ ਚੱਲ ਰਿਹਾ ਜੀ। ਤੇ ਬਾਕੀ ਇਸ ਤਾਂ ਰੱਬ ਅੱਗੇ ਹੀ ਇਹੀ ਅਰਦਾਸ ਕਰਦੇ ਆ ਬਾਈ ਵੀ ਛੇਤੀ ਤੋਂ ਛੇਤੀ ਇਹਦਾ ਮਸਲਾ ਹੱਲ ਹੋ ਜਾਵੇ, ਕਿਉਂਕਿ ਬਹੁਤ ਔਖਾ ਹੋ ਜਾਂਦਾ ਬਾਈ, ਬਹੁਤ ਮਿਹਨਤ ਨਾਲ ਇੱਥੇ ਤੱਕ ਆਇਆ ਦਾ ਬਾਈ। ਹੁਣ ਥੋੜ੍ਹਾ ਜਿਹਾ ਹੁਣ ਥੋੜ੍ਹਾ ਜਿਹਾ ਇੱਥੇ ਆ ਕੇ ਮਾੜਾ ਜਿਹਾ ਕੰਮ ਸੈੱਟ ਹੋਇਆ ਦਾ, ਇੱਥੇ ਹੁਣ ਆਹ ਹੋ ਗਿਆ ਜੀ। ਬਹੁਤ ਸ਼ੁਰੂ ਤੋਂ ਹੁਣ ਤੱਕ ਬਹੁਤ ਸਟਰਗਲ ਕਰੀ ਆ, ਬਹੁਤ ਜ਼ਿਆਦਾ, ਠੀਕ ਹੈ ਜੀ। ਵਿੱਚ ਕੋਈ ਚੰਗਾ ਵੀ ਕਹਿੰਦਾ ਤਾਂ ਮਾੜਾ ਵੀ ਕਹਿੰਦਾ, ਚਲੋ ਉਹ ਗੱਲਾਂ ਅਲੱਗ ਨੇ, ਪਰ ਬਾਈ ਜਿਹੜਾ ਆਹ ਕੰਮ ਹੋਇਆ ਇਹ ਕੰਮ ਬਹੁਤ ਗਲਤ ਹੋਇਆ ਜੀ, ਠੀਕ ਆ।
ਬਿਲਕੁਲ ਸਹੀ ਗੱਲ।
ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਆ ਵੀ ਕੋਈ ਨਾ ਕੋਈ ਇਹ ਗੱਲ ਦਾ ਮਸਲਾ ਹੱਲ ਹੋਣਾ ਚਾਹੀਦਾ ਬਾਈ, ਬਾਈ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਸਭ ਤੋਂ ਬੜੀ ਗੱਲ। ਜੇ ਧੱਕਾ ਹੋ ਗਿਆ ਫਿਰ ਕੰਮ ਔਖਾ ਹੋ ਜਾਊਗਾ ਜੀ, ਠੀਕ ਆ ਜੀ। ਬਾਕੀ ਸਬਸਿਡੀਆਂ ਬਾਰੇ ਜਾਣਕਾਰੀ ਦੇਣੀ ਦੀ ਬਾਈ, ਸਬਸਿਡੀਆਂ ਨਿਕਲੀਆਂ ਹੋਈਆਂ ਜਿੰਨੇ ਵੀ ਆਪਣੇ ਆਹ ਪਿੱਛੇ ਜੇ ਪਿਛਲੇ ਮਹੀਨੇ ਭਰੀ ਜਸ਼ਨ, ਪਿਛਲੇ ਮਹੀਨੇ ਸਬਸਿਡੀਆਂ ਭਰੀਆਂ ਤੀਆਂ ਬਾਈ, ਅਸੀਂ ਵੀ ਰੋਪੜ ਤੇ ਕਈ ਸਬਸਿਡੀਆਂ ਭਰੀਆਂ, ਉਹ ਉਹਦੇ ਬਾਰੇ ਬੰਦੇ ਫੋਨ ਕਰੀ ਜਾਂਦੇ ਆ।
ਪਿਛਲੇ ਮਹੀਨੇ ਭਰ ਆਏ ਆ।
ਤਾਂ ਉਹਦੀ ਲਿਸਟ ਆ ਬਾਈ ਜਿਹੜੀ ਸਬਸਿਡੀਆਂ ਦੀ, ਵੈਸੇ ਤਾਂ ਅਸੀਂ ਸਾਰਿਆਂ ਨੂੰ ਫੋਨ ਕਰੇ ਆ, ਇਸ ਨੇ ਕਰਿਆ ਵੀਰੇ ਫੋਨ ਸਾਰਿਆਂ ਨੂੰ?
ਹੂੰ ਵਾਧੂ ਵਾਧੂ ਸਭ ਨੂੰ ਕਰਤੇ, ਕੁਛ ਕੁ ਰਹਿ ਗਏ, ਕੁਛ ਕਰਾਂਗੇ ਆਪਾਂ, ਹਜੇ ਆਈਆਂ ਨਹੀਂ ਲਿਸਟਾਂ।
ਬਾਈ ਸਾਰਿਆਂ ਨੂੰ ਫੋਨ ਕਰੇ ਆ ਜਿਨ੍ਹਾਂ ਜਿਨ੍ਹਾਂ ਨੇ ਵੀ ਸਬਸਿਡੀਆਂ ਜਿਹਨਾਂ ਨੇ ਨਿਕਲੀਆਂ ਹੋਈਆਂ। ਬਾਈ ਹਜੇ ਮੈਂ ਨਾ ਹੋਰ ਨਿਕਲਣੀਆਂ,
ਹੋਰ ਨਿਕਲਣੀਆਂ ਦੋ ਤਿੰਨ ਵਾਰ ਨਿਕਲਦੇ, ਤਿੰਨ ਲਿਸਟਾਂ ਚ ਆਉਣੀ ਆ।
ਤਿੰਨ ਚਾਰ ਵਾਰ ਨਿਕਲਣੀ ਆ ਬਾਈ ਸਬਸਿਡੀ ਇਹ ਤਿੰਨ ਚਾਰ ਲਿਸਟਾਂ ਦੇ ਵਿੱਚ, ਠੀਕ ਹੈ ਜੀ। ਤਾਂ ਸਾਰੇ ਗੌਰ ਰੱਖਿਓ ਜੀ, ਇਹਦਾ ਬਾਈ ਕੁਛ ਟਾਈਮ ਪੀਰੀਅਡ ਹੁੰਦਾ।
ਹਾਂ,
ਤਾਂ ਬਾਈ ਇਹ ਦੱਸ ਦਈਏ, ਇਹਦਾ ਕੁਛ ਟਾਈਮ ਹੁੰਦਾ ਆਪਾਂ ਨੂੰ, ਉਹਦੇ ਵਿੱਚ ਵਿੱਚ ਆਪਣੀ ਸਬਸਿਡੀ ਜੋ ਵੀ ਤੁਸੀਂ ਜਿਹੜਾ ਵੀ ਇੰਪਲੀਮੈਂਟ ਲੈਣਾ ਹੈ, ਕਿਸੇ ਨੇ ਸੁਪਰ ਸੀਡਰ ਦੀ ਭਰੀ ਹੋਈ ਆ, ਕਿਸੇ ਨੇ ਮਲਚਰ ਦੀ ਭਰੀ ਹੋਈ ਹੈ ਨਾ।
ਮਲਚਰ ਮੋਚਰ, ਸੁਪਰ ਸੀਡਰ, ਲੇਜ਼ਰ ਕਰਾ ਹੋ ਗਿਆ।
ਹਾਂ, ਮਲਚਰ ਦੀ ਵੀ ਹੈ, ਰੈਕ ਤੇ ਵੀ ਨਿਕਲੀ ਹੋਈ ਹੈ, ਜ਼ੀਰੋ ਡਰਿਲ ਤੇ ਵੀ ਆਈ ਵੀ ਆ, ਤੇ ਚੌਪਰ ਤੇ ਵੀ ਆ, ਮਲਚਰ ਤੇ ਵੀ ਆ, ਹਨਾ ਬਾਈ, ਲੇਜ਼ਰ ਕਰਾ ਤੇ ਵੀ ਆ, ਠੀਕ ਆ।
ਹਾਂ, ਕਾਫੀ ਇੰਪਲੀਮੈਂਟਾਂ ਤੇ ਹੀ ਆ, ਚੋਪਰ ਤੇ ਵੀ ਆ, ਮਲਚਰ ਤੇ ਵੀ ਆ, ਲੇਜ਼ਰ ਕਰਾ ਤੇ ਵੀ ਆ, ਰੀਪਰ ਵੈਂਡਰ ਤੇ ਵੀ ਆ।
ਇਹ ਬਾਈ ਇਸ ਵਾਰ ਸਬਸਿਡੀ ਦਾ ਥੋੜੀ ਛੇਤੀ ਨਿਕਲੇ।
ਹਾਂ, ਛੇਤੀ ਨਿਕਲੇ ਜੀ,
ਹਾਂ, ਸਬਸਿਡੀ ਥੋੜੀ ਛੇਤੀ ਨਿਕਲੇ ਬਾਈ।
ਅੱਗੇ ਨਹੀਂ ਟਾਈਮ ਲਾਉਂਦਾ ਤਾਂ ਐਤਕੀ ਤਾਂ ਪਹਿਲਾਂ ਬਹੁਤ ਜਲਦੀ ਕੱਢਤੇ।
ਹਾਂ, ਛੇਤੀ ਨਿਕਲੀ ਵੀ ਛੇਤੀ, ਗਾਂ ਨਿਕਲ ਵੀ ਛੇਤੀ ਆਈਆਂ ਆ।
ਹਾਂ, ਨਿਕਲ ਛੇਤੀ ਬਹੁਤ ਆਈਆਂ।
ਮੈਂ ਕਹਿੰਦਾ ਪਿਛਲੀ ਬਾਈ ਤਰੀਕ ਨੂੰ ਬੰਦ ਹੋਈ ਸੀ, ਬਾਈ ਤਰੀਕ ਨੂੰ ਬੰਦ ਹੋਈ ਸੀ ਬਾਈ, ਪਹਿਲੀ ਤਰੀਕ ਨੂੰ ਮੈਂ ਨਿਕਲ ਗਈਆਂ ਤੀਆਂ, ਪਹਿਲੀ ਤਰੀਕ ਨੂੰ ਨਿਕਲ ਗਈਆਂ ਤੀਆਂ ਬਾਈ, ਠੀਕ ਆ।
ਹਾਂ, ਬਾਈ ਤਰੀਕ ਨੂੰ। ਹਾਂ, ਪਹਿਲੀ ਤਰੀਕ ਨੂੰ। ਹੁਣ ਵੀ ਇਹਨਾਂ ਨੇ ਪਾ ਵੀ ਛੇਤੀ ਓ ਦੇਣੀ ਆ, ਜਿਹਦੇ ਤੇ ਬਿੱਲ ਕੱਟੀ ਗਏ ਨਾਲ ਦੀ ਨਾਲ ਜਦੀ ਖਾਤੇ 'ਚ ਪੈਣੀ ਆ।
ਅੱਛਾ, ਨਾਲ ਦੀ ਨਾਲੇ ਪਾ ਦੇਣੀ ਆ। ਤਾਂ ਬਾਈ ਜਿਹਦੇ ਵੀ ਸੰਦ ਜੇ ਕਿਸੇ ਨੂੰ ਸੁਪਰ ਸੀਡਰ ਨਿਕਲਿਆ, ਤੁਸੀਂ ਜਿਹੜੀ ਕੰਮ, ਅਸੀਂ ਐਂ ਨਹੀਂ ਕਹਿੰਦੇ ਤੁਸੀਂ ਸ਼ਕਤੀਮਾਨ ਦਾ ਲਓ ਜਾਂ ਹੋਰ ਲਓ, ਹਨਾ ਬਾਈ, ਤੁਸੀਂ ਜਿਹੜਾ ਵੀ ਲੈਣਾ।
ਹਾਂ ਜੀ ਹਾਂ। ਹੂੰ
ਤੇ ਵੈਸੇ ਸ਼ਕਤੀਮਾਨ ਬਾਰੇ ਤਾਂ ਬਾਈ ਅਸੀਂ ਅੱਗੇ ਵੀ ਤੁਹਾਨੂੰ ਪਤਾ ਬਹੁਤ ਸਾਰੀ ਵੀਡੀਓ ਪਾਈਆਂ। ਜੇ ਕਿਸੇ ਨੇ ਵੀ ਸ਼ਕਤੀਮਾਨ ਦਾ ਲੈਣਾ ਏ ਤਾਂ ਬਾਈ ਬਾਈ ਇਹਨਾਂ ਦੀ ਰੋਪੜ ਡੀਲਰਸ਼ਿਪ ਹੈ ਪੰਜਾਬ ਮਸ਼ੀਨਰੀ ਸਟੋਰ ਤੇ। ਇਹਨਾਂ ਕੋਲ ਇਕੱਲੇ ਆਏ ਨਵਾਂ ਸਟਾਕ ਬਾਈ ਇਹ ਬਾਈ ਪਿਛਲੇ ਸਾਲ ਵਾਲੀ ਸੇਮ।
ਹਾਂ, ਇਕੱਲੇ ਆਇਆ ਵੀਰੇ, ਨਾਲ ਦੀ ਨਾਲੇ ਮੰਗਾਈ ਜਾਣਾ ਇਹਨਾਂ ਹੀ।
ਆਜੋ ਦਿਖਾ ਦਈਏ ਮਾੜਾ ਜਿਹਾ ਜਿਸ ਨੇ ਵੀਰੇ, ਦੇ ਦੇ ਮਾੜੀ ਮੋਟੀ ਜਾਣਕਾਰੀ, ਤੁਹਾਨੂੰ ਪਤਾ ਵੀਰੇ।
ਹਾਂ, ਦਿਖਾ ਦਿਓ ਜੀ, ਦਿਖਾ ਦਿਓ ਬਾਈ, ਦਿਖਾ ਦੇ।
ਕਿੰਨੇ ਫੁੱਟੇ ਆਏ ਆਪਣੇ ਕੋਲ? ਅੱਠ ਫੁੱਟੇ ਆਏ ਜ਼ਿਆਦਾ, ਚਾਰੇ ਅੱਠ ਫੁੱਟੇ,
ਇਹ ਵੀਰੇ ਅੱਠ ਫੁੱਟੇ ਖੜੇ ਆ ਚਾਰੇ ਪੀਸ, ਇੱਕ ਖੜਾ ਆਪਣੇ ਕੋਲ, ਸੱਤ ਖੜਾ ਵਾ।
ਠੀਕ ਆ ਬਾਈ। ਇਹ ਦੇਖ ਲਓ ਮਾੜਾ ਮੋਟਾ ਕੁਛ ਇਹਨਾਂ ਨੇ ਪਿਛਲੇ ਸਾਲ ਨਾਲੋਂ ਕਰਿਆ ਚੇਂਜ,
ਹਾਂ, ਨਹੀਂ ਸੇਮ ਹੀ ਆ ਵੈਸੇ ਤਾਂ। ਤਵੀਆਂ ਚੇਂਜ ਕਰਤੀਆਂ, ਪਹਿਲਾਂ ਨੇੜੇ ਸੀਗੀਆਂ, ਹੁਣ ਥੋੜ੍ਹੀਆਂ ਦੂਰ ਕਰਕੇ ਲਾਤੀਆਂ, ਇਹ ਨਵੀਆਂ ਬਣਾਤੀਆਂ।
ਦਿਖਾ ਦੇ ਵੀਰੇ। ਆਹ ਅੱਛਾ, ਆਹ ਚੀਜ਼ ਹੈ, ਆਹ ਚੀਜ਼ ਬਾਈ ਦਿਖਾ ਦੇ ਮਾੜਾ ਨੇੜੇ ਤੇ।
ਹਾਂ, ਦੂਰ ਕਰਕੇ ਬਣਾਤੀਆਂ। ਹਾਂ, ਇਹ ਪਹਿਲਾਂ ਨੇੜੇ ਆਉਂਦੀਆਂ ਸੀਗੀਆਂ।
ਇਹ ਅੱਛਾ, ਇਹ ਪਹਿਲਾਂ ਨੇੜੇ ਦੀ ਚੀਜ਼
ਹਾਂ, ਪਹਿਲਾਂ ਇਹ ਨੇੜੇ ਸੀਗੀਆਂ, ਨਾਲ ਬਰੇਡਾਂ ਦੇ ਖਹਿਣ ਲੱਗ ਜਾਂਦੀਆਂ ਸੀ, ਹੁਣ ਦੂਰ ਕਰਤੀਆਂ, ਇਹ ਚੇਂਜ ਕਰਤਾ ਬਸ ਇਹੀ ਚੀਜ਼ਾਂ ਦਾ।
ਹੂੰ ਦੂਰ ਕਰਤੀ ਯਾਰ। ਅੱਛਾ, ਹੋਰ ਬਾਕੀ ਤਾਂ ਮੈਨੂੰ ਸੇਵੇਂ ਲੱਗਦਾ ਹਨਾ, ਠੀਕ ਆ, ਸਹੀ ਗੱਲ ਆ ਬਾਈ।
ਹਾਂ, ਬਾਕੀ ਸਾਰਾ ਕੁਝ ਸੇਮ ਹੀ ਆ।
ਬਾਕੀ ਇਹਦੇ ਵਿੱਚ ਬਾਈ ਹੋ ਤਾਂ ਤੁਹਾਨੂੰ ਪਤਾ ਹੀ ਆ ਵੀ ਇਹ ਸਬਸਿਡੀ ਤੇ ਇਹਦਾ ਥੋੜਾ ਜਿਹਾ ਫਾਇਦਾ ਮਿਲ ਜਾਂਦਾ। ਇੱਕ ਲੱਖ ਵੀਹ ਹਜ਼ਾਰ ਸਬਸਿਡੀ ਆਊਗੀ, ਇੱਕ ਲੱਖ ਵੀਹ ਹਜ਼ਾਰ ਸਬਸਿਡੀ ਮਿਲੂਗੀ, ਮੰਨ ਕੇ ਚੱਲੋ ਬਾਈ ਅੱਧੋ ਅੱਧ ਦੇ ਵਿੱਚ ਪੈ ਜਾਂਦਾ ਇਹ, ਹਨਾ।
ਹੂੰ ਹਾਂ, ਇੱਕ ਲੱਖ ਵੀਹ ਹਜ਼ਾਰ। ਹਾਂ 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 ਜੀ ਹਾਂ
ਤੇ ਪਿਛਲੇ ਸਾਲ ਵੀ ਬਾਈ ਇਹਨਾਂ ਨੇ ਬਹੁਤ ਵੇਚੇ ਆ। ਤੇ ਜੇ ਕਿਸੇ ਨੇ ਵੀ ਲੈਣਾ ਬਾਈ ਸ਼ਕਤੀਮਾਨ ਦਾ ਤਾਂ ਬਾਈ ਇਹਨਾਂ ਨਾਲ ਜ਼ਰੂਰ ਕਨੈਕਟ ਕਰ ਲਿਓ ਜੀ। ਤੇ ਬਾਈ ਨਾਲ ਥੋੜਾ ਲਾਂਭਾ ਵੀ ਆ ਮੈਨੂੰ ਵੀ ਜਿੱਦਣ ਦੇ ਤੁਸੀਂ ਆਪਣੇ ਲਿਆਨੇ ਤੁਸੀਂ ਸਾਡੀ ਵੀਡੀਓ ਨਹੀਂ ਪਾਉਂਦੇ, ਠੀਕ ਹੈ। ਇਦਾਂ ਦੀ ਕੋਈ ਗੱਲ ਨਹੀਂ ਬਾਈ, ਬਹੁਤ ਪ੍ਰੇਮ ਹੈ ਬਾਈ ਇਹਨਾਂ ਦੇ ਨਾਲ, ਘਰ ਵਾਲਾ ਹੀ ਕੰਮ ਹੈ। ਤੇ ਅਸੀਂ ਨਹੀਂ ਬਾਈ ਹਜੇ ਮੰਗਾਏ ਕਰਵਾ ਦੇ, ਸਾਨੂੰ ਫੋਨ ਆਇਆ ਦੋ ਤਿੰਨ ਵਾਰ ਉਹਨਾਂ ਦਾ, ਥੋੜਾ ਜਿਹਾ ਇੱਧਰ ਧਿਆਨ ਹੋ ਗਿਆ, ਇੱਧਰ ਦਾ ਬਸ ਉਹ ਆ। ਮੈਂ ਇੱਕ ਦੂਜਾ ਮੈਂ ਕਿਹਾ ਚਲੋ ਜੇ ਕਿਸੇ ਨੇ ਬਾਈ ਲੈਣਾ ਵੀ ਹੋਇਆ ਕਰਵਾ ਦਾ ਤਾਂ ਆਪਾਂ ਬਾਈ ਆਰਡਰ ਤੇ ਮੰਗਾਉਂਗੇ ਯਾਰ।
ਹਾਂ, ਠੀਕ ਆ, ਸਹੀ ਆ, ਸਹੀ ਆ।
ਜੇ ਕਿਸੇ ਨੇ ਲੈਣਾ ਹੋਇਆ ਤਾਂ ਆਪਾਂ ਨੂੰ ਆਰਡਰ ਤੇ, ਜੇ ਆਪਾਂ ਨੂੰ ਦੋ ਦੇ ਜਾਂ ਦੋ ਦਾ ਤਿੰਨ ਦਾ ਆਇਆ ਜਾਂ ਐਂ ਤਾਂ ਆਪਣੇ ਕੋਈ ਇੱਕ ਸਾਈ ਆਈ ਅੱਜ, ਆਪਾਂ ਨੇ ਉਹਨੂੰ ਆਰਡਰ ਤੇ ਦੇ ਦੇਣਾ ਮੰਗਾ ਕੇ ਇੱਕ ਪੀਸ, ਕਿਉਂਕਿ ਸਾਡਾ ਥੋੜਾ ਨਾਲ ਵੀਰੇ ਟਰੈਕਟਰਾਂ ਦਾ ਕੰਮ ਹੈ, ਤੁਹਾਡਾ ਹੁਣ ਇਕੱਲਾ ਇਹਨਾਂ ਦਾ ਹੈ ਨਾ, ਫਿਰ ਅਸੀਂ ਬਹੁਤਾ ਸਟਾਕ ਰੱਖ ਨਹੀਂ ਸਕਦੇ, ਤਾਂ ਕਰਕੇ ਆ, ਠੀਕ ਹੈ ਜੀ।
ਹੂੰ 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 ਸਹੀ ਆ, ਸਹੀ ਸਹੀ ਆ। ਹੂੰ ਇਹ ਤਾਂ ਹੈ ਜੀ।
ਤੇ ਬਾਕੀ ਬਾਈ ਗੌਰ ਕਰ ਲਿਓ ਜੀ, ਇਹਦਾ ਕੁਛ ਟਾਈਮ ਪੀਰੀਅਡ ਹੁੰਦਾ। ਮੈਂ ਨਾ ਜੇ ਕਿਸੇ ਨੇ ਕੋਈ ਸਾਡੇ ਰੋਪੜ ਜ਼ਿਲ੍ਹੇ ਵਾਲੇ ਜਿਹਨਾਂ ਨਿਕਲੀ ਹੈ, ਮੇਰੇ ਹਿਸਾਬ ਨਾਲ ਚਾਲੀ ਪੰਜਾਹ ਦੀ ਹੈਗੀ ਹੈ ਲਿਸਟ, ਚਾਲੀ ਪੰਜਾਹ ਬੰਦਿਆਂ ਦੀ ਲਿਸਟ ਆ ਬਾਈ।
ਹਾਂ, ਹੈਗੀ ਆ।
ਪਹਿਲੀ ਲਿਸਟ ਨਿਕਲੀ ਹਜੇ, ਇਹ ਦੋ ਤਿੰਨ ਵਾਰ ਚ ਨਿਕਲਣੀ ਹੈ ਕਰਕੇ, ਠੀਕ ਹੈ ਜੀ। ਸੁਪਰ ਸੀਡਰਾਂ ਦੀ ਵੱਧ ਭਰੀ ਵੀ ਹੈ ਨਾ, ਸੁਪਰ ਸੀਡਰ ਦੀ ਵੱਧ ਆ ਬਾਈ।
ਸੁਪਰ ਸੀਡਰਾਂ ਦੀ ਜ਼ਿਆਦਾ ਆਉਂਦੀ ਆ।
ਤੇ ਉਹ ਮੈਂ ਲਿਸਟ ਥੱਲੇ ਮੈਂਸ਼ਨ ਵੀ ਕਰ ਦੂੰਗਾ ਜੀ, ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਈ ਤਾਂ ਬਾਈ ਫੋਨ ਤੇ ਆਪਣਾ ਲੈ ਲਿਓ। ਬਾਈ ਇਹਨਾਂ ਦਾ ਨੰਬਰ ਵੀ ਬਾਈ ਜਸ਼ਨ ਵੀਰੇ, ਬਾਈ ਦਾ ਨੰਬਰ ਬੋਲਦੇ ਮਾੜਾ ਜਿਹਾ।
ਚੁਰਾਨਵੇਂ ਇੱਕ ਸਤੱਤਰ ਚੌਂਤੀ ਪੰਜ ਤਰਤਾਲੀ।
ਚੁਰਾਨਵੇਂ ਇੱਕ ਸੌ ਸਤੱਤਰ ਚੌਂਤੀ ਪੰਜ ਸੌ ਤਰਤਾਲੀ। ਕਿਸੇ ਨੇ ਵੀ ਕੋਈ ਸ਼ਕਤੀਮਾਨ ਦੇ ਬਾਰੇ ਕੋਈ ਜਾਣਕਾਰੀ ਲੈਣੀ ਹੈ, ਸੁਪਰ ਸੀਡਰ ਬਾਰੇ ਜਾਂ ਮਲਚਰ ਬਾਰੇ, ਮਲਚਰ ਵੀ ਆਉਂਦਾ ਇਹਨਾਂ ਦਾ, ਠੀਕ ਆ।
ਹਾਂ, ਮਲਚਰ ਵੀ ਆਉਂਦਾ।
ਤੇ ਜ਼ੀਰੋ ਡਰਿਲ ਨਹੀਂ ਆਉਂਦੀ, ਜ਼ੀਰੋ ਡਰਿਲ ਨਹੀਂ ਆਉਂਦੀ।
ਜ਼ੀਰੋ ਡਰਿਲ ਨਹੀਂ ਆਉਂਦਾ।
ਹੋਰ ਕਿਆ ਹੈ ਆਪਣਾ? ਹੋਰ
ਮਲਚਰ ਹੋ ਗਿਆ, ਬੇਲਰ ਵੀ ਆਉਂਦਾ ਗਾ।
ਬੇਲਰ ਆਉਂਦਾ, ਬੇਲਰ ਆਉਂਦਾ, ਠੀਕ ਆ। ਤੇ ਬਾਈ ਕਿਸੇ ਨੇ ਵੀ ਲੈਣੀ ਹੋਈ, ਕੋਈ ਗੱਲਬਾਤ ਕਰਨੀ ਹੋਵੇ, ਸਬਸਿਡੀ ਬਾਰੇ ਪੁੱਛਣਾ ਹੋਵੇ ਤਾਂ ਬਾਈ ਨਾਲ ਗੱਲਬਾਤ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਬਾਈ ਆਪਣੇ ਕੋਲ ਵੀ ਇੱਕ ਦੋ ਪੁਰਾਣੇ ਟਰੈਕਟਰ ਆਏ ਆ, ਉਹ ਆਪਾਂ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਵਿੱਚ ਦੱਸ ਦਾਂਗੇ ਬਾਈ। ਤੇ ਬਾਕੀ ਬਾਈ ਜੇ ਕਿਸੇ ਨੇ ਕੋਈ ਗਰਵਾਜ ਦਾ ਵੀ ਇੰਪਲੀਮੈਂਟ ਲੈਣਾ ਸਬਸਿਡੀ ਦੇ ਵਿੱਚ, ਜਿਹੜੀ ਸੀ ਆਰ ਐਮ ਸਕੀਮ ਦੇ ਵਿੱਚ, ਤਾਂ ਆਪਣੇ ਵੀ ਤਕਰੀਬਨ ਬਾਈ ਸੁਪਰ ਸੀਡਰ ਤੋਂ ਲੈ ਕੇ ਮਲਚਰ, ਠੀਕ ਹੈ ਜੀ, ਐਮ ਵੀ ਪਲਾਓ, ਸਾਰਾ ਕੁਛ ਆਉਂਦਾ ਇਹਨਾਂ ਦਾ। ਤੇ ਜੇ ਕਿਸੇ ਨੇ ਵੀ ਲੈਣਾ ਹੋਵੇ, ਸੁਪਰ ਸੀਡਰ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਆਪਣੇ ਨਾਲ ਫੋਨ ਨੰਬਰ 'ਤੇ ਗੱਲਬਾਤ ਕਰ ਸਕਦਾ ਜੀ। ਤੇ ਅੱਠ ਫੁੱਟਾ ਸੱਤ ਅੱਠ ਨੌ ਤਕਰੀਬਨ ਸਾਰੇ ਮਾਡਲ ਆਉਂਦੇ ਨੇ ਇਹਨਾਂ ਦੇ, ਠੀਕ ਹੈ ਜੀ। ਵਧੀਆ ਚੱਲਦੇ ਨੇ ਬਾਈ, ਅੰਡਰਲੋਡ ਚੱਲਦੇ ਨੇ ਇਹਨਾਂ ਦੇ ਵੀ। ਤੇ ਰੇਟ ਤਕਰੀਬਨ ਬਾਈ ਅੱਠ ਫੁੱਟਾ ਦੋ ਲੱਖ ਪੈਂਹਠ ਕੁ ਹਜ਼ਾਰ ਦਾ, ਤੇ ਜਿਹੜਾ ਆਪਣਾ ਸੱਤ ਫੁੱਟਾ ਉਹ ਦੋ ਲੱਖ ਪਚਵੰਜਾ ਕੁ ਹਜ਼ਾਰ ਦਾ, ਤੇ ਫੁੱਲ ਜਿਹੜਾ ਹੈਵੀ ਟੋਪ ਵਾਲਾ ਮਾਡਲ ਹੈ, ਠੀਕ ਹੈ ਜੀ। ਤੇ ਬਾਕੀ ਜੇ ਕਿਸੇ ਨੇ ਵੀ ਲੈਣਾ ਹੋਇਆ ਤਾਂ ਆਪਣੇ ਨਾਲ ਗੱਲਬਾਤ ਕਰ ਸਕਦਾ ਜੀ। ਆਪਾਂ ਔਡਰ 'ਤੇ ਹੀ ਮੰਗਾਵਾਂਗੇ ਜਿੰਨੀ ਆਪਾਂ ਨੂੰ ਲੋੜ ਹੋਈ, ਠੀਕ ਹੈ ਜੀ। ਆਪਾਂ ਨੇ ਬਹੁਤਾ ਸਟਾਕ ਨਹੀਂ ਜਮ੍ਹਾਂ ਕਰਨਾ ਬਾਈ, ਕਿਉਂਕਿ ਸਾਡਾ ਨਾਲ ਤੁਹਾਨੂੰ ਪਤਾ ਟਰੈਕਟਰਾਂ ਦਾ ਵੀ ਕੰਮ ਹੈ ਬਾਈ। ਤੇ ਜਿੰਨਾ ਆਪਾਂ ਨੂੰ ਹੋਇਆ ਰਿਸਪੌਂਸ ਕਿਸੇ ਨੇ ਲੈਣਾ ਹੋਇਆ ਤਾਂ ਆਪਾਂ ਉਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੇ ਦਾਂਗੇ ਔਡਰ 'ਤੇ ਮੰਗਾ ਕੇ। ਤੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਈ ਸੁਪਰ ਸੀਡਰ ਬਾਰੇ, ਕੁਛ ਪਤਾ ਕਰਨਾ ਹੋਇਆ ਤਾਂ ਉਹ ਆਪਣੇ ਫੋਨ ਨੰਬਰ 'ਤੇ ਗੱਲਬਾਤ ਕਰ ਲਿਓ ਜੀ। ਤੇ ਬਾਕੀ ਮੇਨ ਮਕਸਦ ਆਪਣਾ ਇਹੀ ਦਾ ਵੀਡੀਓ ਬਣਾਉਣ ਦਾ ਵੀ ਨਿਕਲੀਆਂ ਹੋਈਆਂ, ਬਾਕੀ ਤਾਂ ਜਿਹੜੇ ਬਾਕੀ ਕੰਪਨੀਆਂ ਵਾਲੇ ਬਾਈ ਫੋਨ ਤੁਹਾਨੂੰ ਪਤਾ ਕਰੀ ਜਾਂਦੇ ਆ ਵੀ ਹਾਂ ਭਾਈ ਸਾਡੀ ਕੰਪਨੀ ਦਾ ਲੈ ਲਓ, ਪਤਾ ਤਾਂ ਲੱਗੇ ਜਾਂਦਾ ਸਬਸਿਡੀ ਬਾਰੇ। ਤੇ ਚਲੋ ਆਪਣਾ ਦੱਸਣਾ ਫਰਜ਼ ਸੀਗਾ, ਆਪਾਂ ਨੇ ਤੁਹਾਨੂੰ ਵੀਡੀਓ ਬਣਾ ਕੇ ਦੱਸੀ ਹੈ ਜੀ। ਤੇ ਇੱਕ ਦੋ ਪੁਰਾਣੇ ਟਰੈਕਟਰ ਵੀ ਆਏ ਨੇ ਬਾਈ, ਉਹ ਤੁਹਾਨੂੰ ਆਪਾਂ ਅਲੱਗ ਤੋਂ ਵੀਡੀਓ ਬਣਾ ਕੇ ਪਾ ਦਾਂਗੇ ਜੀ, ਕਿਉਂਕਿ ਵੀਡੀਓ ਵੀ ਜ਼ਿਆਦਾ।